ਅੱਜ ਅੰਮ੍ਰਿਤਪਾਲ ਸਿਆਂ, ਉਸੇ ਸੰਵਿਧਾਨ ਨੇ ਫਿਰ ਜਦੋਂ ਤੇਰੀ ਧੌਣ ਤੇ ਰੱਖਿਆ ਗੋਡਾ ਤੇ ਕਰ ਲਿਆ ਨਾ ਪੁੱਤ ਕੋਡਾ। ਜੇ ਸਿਰਾਂ ਦੀ ਲੋੜ ਆ, ਜੇ 4-5 ਸਿਰ ਲੱਗ ਜਾਣਗੇ ਤੇ ਇੱਥੇ ਕਿਹੜੀ ਮੱਸਿਆ ਲੱਗਣ ਹਟ ਚੱਲੀ ਆ। ਹੁਣ ਜੇ ਤੁਸੀਂ 2 ਸਾਲ ਕੱਟ ਲੋਗੇ ਤੇ 4 ਸਾਲ ਕੱਟ ਲੋਗੇ ਤੇ ਮਗਰੋਂ ਮੱਸਿਆ ਲੱਗਣ ਥੋੜਾ ਚੱਲੀ ਆ, ਉਹ ਤਾਂ ਲੱਗ ਹੀ ਰਹੀ ਆ। ਇਹਨਾਂ ਦੇ ਮਾਂ ਪਿਓ ਨੂੰ ਨਾ ਪਤਾ ਲੱਗ ਗਿਆ ਕਿ ਇਹ ਤਾਂ ਸੂਤਰ ਹੀ ਬੜਾ ਕੰਮ ਆ, ਲੋਕੀ ਫਾਰਚੂਨਰ ਗੱਡੀਆਂ ਵੀ ਗਿਫਟ ਕਰਦੇ ਆ, ਜਿਨ੍ਹਾਂ ਕੋਲ ਵਕੀਲ ਕਰਨ ਦੇ ਪੈਸੇ ਨਹੀਂ, ਗੱਡੀਆਂ ਕਿੱਥੋਂ ਆ ਗਈਆਂ।
ਇੱਕ ਤੇ ਗੱਲ ਕਲੀਅਰ ਹੋ ਗਈ ਕਿ ਤੁਹਾਡੀਆਂ ਚੀਕਾਂ ਜਿਹੜੀਆਂ ਨਿਕਲਣੀਆਂ ਨੇ ਨਾ, ਚੀਕਾਂ ਨਾ ਦਵਿੰਦਰ ਸਿੰਘ, ਚੀਕਾਂ ਨਿਕਲਦੀਆਂ ਨੇ, ਮੈਂ ਦੱਸ ਰਿਹਾ, ਇਹ ਚੀਕਾਂ ਦੱਸ ਤੁਹਾਡਾ ਫਾਰਚੂਨਰ ਮੂੰਹ ਭਰ ਗਿਆ ਤੁਹਾਡਾ ਫਾਰਚੂਨਰ ਸੁਣ ਕੇ, ਫਾਰਚੂਨਰ ਪੈਸੇ ਇਹ ਉਹ, ਤੇ ਤੁਸੀਂ ਚੱਲ ਜਾਓ ਡਿਬਰੂਗੜ੍ਹ, ਵੇਖੋ ਭਲਾ ਤੁਹਾਨੂੰ ਫਾਰਚੂਨਰ ਮਿਲਦੀ ਕਿ ਨਹੀਂ ਮਿਲਦੀ।
ਇਹ ਤੁਹਾਨੂੰ ਲੱਗਦਾ ਸਾਡੀਆਂ ਚੀਕਾਂ ਕਿ ਨਿਕਲਣੀਆਂ, ਚੀਕਾਂ ਤੇ ਇਹਨਾਂ ਦੇ ਨਿਕਲਣੀਆਂ, ਉਹ ਸਾਡੀਆਂ ਕਾਹਦੀਆਂ ਚੀਕਾਂ ਤੇ ਇਹਨਾਂ ਦੀਆਂ ਕਦ ਮੈਂ ਨਹੀਂ ਤੇ ਡਿਬਰੀ। ਮਾਤਾ ਸ਼੍ਰੀ ਇਹਨਾਂ ਦੇ ਵੀ ਉਹੀ ਲਾਈਨ ਤੇ ਆ ਗਏ ਸੀ। ਮੈਂ ਡੀਸੀ ਨੂੰ ਨਾ ਵਾਰਨਿੰਗ ਦਿੰਨੀ ਆ, ਡੀਸੀ ਸਾਹਿਬ ਨੇ 15 ਦਿਨ ਉਹਨਾਂ ਨੂੰ ਜੇਲ੍ਹ 'ਚ ਰੱਖਿਆ। ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੇ ਇਹਨਾਂ ਦੀ ਲੰਗਰ ਤੱਕ ਵੀ ਇਹਨਾਂ ਨੂੰ ਪ੍ਰੋਵਾਈਡ ਕੀਤਾ, ਇਹਨਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ।
ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਅਗਲੇ ਡਿਬਰੂਗੜ੍ਹ ਬੈਠੇ ਨੇ, ਤੁਸੀਂ ਕਿਸੇ ਦੀਆਂ ਗੱਡੀਆਂ ਕਿ ਨਹੀਂ ਤੇ ਕਿੰਨਾ ਕਰਕੇ ਬੈਠੇ ਆ?
ਆਪਣੀਆਂ ਕਰਤੂਤਾਂ ਕਰਕੇ ਬੈਠੇ ਆ, ਲੋਕਾਂ ਕਰਕੇ ਨਹੀਂ ਬੈਠੇ, ਆਪਣੀਆਂ ਬਿਆਨਬਾਜ਼ੀਆਂ ਕਰਕੇ ਬੈਠੇ ਆ। ਤੇ ਗੁਰੂ ਤੇ ਭਾਈ ਸਾਹਿਬ ਦੇ ਅਸੀਂ ਡਿਬਰੂਗੜ੍ਹ ਬੈਠੇ ਆ।
ਬਿਆਨਬਾਜ਼ੀਆਂ ਤੁਸੀਂ ਕਿਹੜੀਆਂ ਘੱਟ ਕਰਦੇ ਜੀ? ਤੁਹਾਡੀਆਂ ਬਿਆਨਬਾਜ਼ੀਆਂ ਵੀ ਇੰਨੀਆਂ ਗਰਮ ਹੁੰਦੀਆਂ ਨੇ, ਤੁਹਾਡਾ ਕੀ ਵਿਗੜ ਗਿਆ?
ਮੈਂ ਕਹਿੰਦਾ ਵੀ ਜੇ ਬੰਦ ਹੈ ਤੇ ਮੈਂ ਆਪਣੇ ਸਮਾਜ ਦੇ ਭਲਾਈ ਵਾਸਤੇ ਪੰਜਾਬ ਦੇ ਹੱਕ ਤੇ ਕਰਦਾ ਮੈਂ, ਜੇ ਸਾਡੀਆਂ ਤੇ ਸਾਨੂੰ ਡਿਬਰੂਗੜ੍ਹ ਬੰਦ ਕਰ ਦੇਣ।
ਤੁਹਾਡੇ ਤੇ ਕਿਹੜੀ ਐਨਐਸਏ ਲੱਗੀ ਹੈ?
ਮਾਈਕ ਤੇ ਪਹਿਲਾਂ ਗੱਜਦਾ ਰਿਹਾ ਸੀ, ਮੈਂ ਕਹਿੰਦਾ ਵਧਾਈ ਦਾ ਪਾਤਰ ਹੈ ਕਿ ਇਹਦਾ ਜਿਹੜਾ ਮਨਪਸੰਦੀ ਚੋਣ ਨਿਸ਼ਾਨ ਮਿਲ ਗਿਆ ਇਹਨੂੰ। ਜੇਕਰ ਅੰਮ੍ਰਿਤਪਾਲ ਆਪਣੀ ਵਿਚਾਰਧਾਰਾ ਬਦਲ ਕੇ ਆਉਂਦਾ, ਸੰਵਿਧਾਨ ਨੂੰ ਮੰਨਦਾ, ਸੰਵਿਧਾਨ ਦੇ ਦਾਇਰੇ 'ਚ ਰਹਿੰਦਾ, ਪੰਜਾਬ ਪੰਜਾਬੀਅਤ ਦਾ ਭਲਾ ਚਾਹੁੰਦਾ, ਪੰਥਕ ਮਖੌਟਾ ਨਾ ਬਣੇ, ਪੰਥਕ ਬਣੇ ਤਾਂ ਅਸੀਂ ਤੇਰੇ ਨਾਲ ਆ। ਜੇਕਰ ਇਹ ਜਿੱਤ ਗਿਆ ਨਾ, ਆਉਣ ਵਾਲੇ ਸਮੇਂ 'ਚ ਇਹਦੀ ਮਾਤਾ ਵੀ ਖਲੋਵੇਗੀ ਵੱਖਰੀ, ਇਹਦਾ ਬਾਪੂ ਵੀ ਖਲੋਵੇਗਾ, ਹੁਣ ਤਾਂ ਇਹਦਾ ਚਾਚਾ ਵੀ ਹੁਣ ਗੱਲਾਂ ਗੁੱਲਾਂ ਸੁਣ ਕੇ ਭਾਵੇਂ ਉਹਨੂੰ ਨਾਲ ਲੈ ਆਏ ਹੁਣ, ਇਹਦੀ ਆਉਣ ਵਾਲੀ ਜਿਹੜੀ ਆਪਣੀ ਘਰ ਵਾਲੀ ਇਹਦੀ ਸਾਡੀ ਭੈਣ ਆ, ਉਹਨੂੰ ਵੀ ਖਿਲਾਰਨਗੇ ਲੋਕ।
ਹੂੰ ਹੂੰ
ਖੰਡੇ ਦੀ ਮਾਤਾ ਉਹ ਸ਼ਰੇਆਮ ਮੀਡੀਆ, ਤੁਸੀਂ ਵੀ ਵੀਡੀਓ ਵੇਖੀਆਂ ਹੋਣੀਆਂ ਵਾ, ਹੁਣ ਗਾਲਾਂ ਉਹਨੂੰ ਵੀ ਕੱਢਣ, ਉਹਨੂੰ ਵੀ ਕਹਿ ਦੇਣ ਵੀ ਇਹ ਤਾਂ ਆਰਐਸਐਸ ਦੀ ਆ ਜੀ, ਉਹ ਆਰਐਸਐਸ ਕੋਲੋਂ ਪੈਸੇ ਚੱਕਦੀ ਹੋਣੀ ਚੱਕ। ਜਿਹੜਾ ਸੱਚ ਦੀ ਗੱਲ ਕਰੇ ਯਾਰ ਬੰਦਾ, ਉਹ ਆਰਐਸਐਸ ਦਾ।
ਅੰਮ੍ਰਿਤਪਾਲ ਦੇ ਖਿਲਾਫ ਕਿਉਂ ਜੀ? ਜੀ ਅੰਮ੍ਰਿਤਪਾਲ ਦੇ ਖਿਲਾਫ ਹੋ ਤਾਂ ਸਿੱਧਾ ਸਿੱਧਾ ਕਿਹਦੀ ਸਪੋਰਟ ਕਰ ਰਹੇ ਹੋ?
ਅੰਮ੍ਰਿਤਪਾਲ ਦੀ ਵਿਚਾਰਧਾਰਾ,
ਵਿਰਸਾ ਸਿੰਘ ਵਲਟੋਹੇ ਦੀ, ਜੀਰੇ ਦੀ ਸਪੋਰਟ ਕਰ ਰਹੇ ਹੋ ਕਿ ਜਾਂ ਫਿਰ ਆਮ ਆਦਮੀ ਪਾਰਟੀ?
ਜਿਹੜੇ ਅੱਜ ਅੰਮ੍ਰਿਤਪਾਲ ਤੇ ਵਿਸ਼ਵਾਸ ਕਰਕੇ ਅੰਮ੍ਰਿਤਪਾਲ ਦਾ ਟਾਟੂ ਆਪਣੀਆਂ ਬਾਹਾਂ ਤੇ ਬਣਾ ਰਹੇ ਆ ਨਾ, ਜੇ ਇਹਦੀ ਅਸਲੀਅਤ ਫੇਰ ਦੁਨੀਆ ਸਾਹਮਣੇ ਇਦਾਂ ਦੀ ਆ ਗਈ ਨਾ, ਇਹੀ ਟਾਟੂ ਦੰਦੀਆਂ ਵੱਢਣਗੇ। ਇਤਿਹਾਸ ਨੂੰ ਮਿਥਿਹਾਸ ਨਹੀਂ ਕਰਨ ਦੇਣਾ ਅੰਮ੍ਰਿਤਪਾਲ ਸਿੰਘ, ਗੱਲ ਯਾਦ ਰੱਖੀ। ਸੰਗਤ ਕੋਲੋਂ ਮਾਫੀ ਮੰਗੀ ਸੀ ਬੜੇ ਟੁੱਟੇ ਜਿਹੇ ਲਹਿਜੇ ਦੇ ਵਿੱਚ, ਮੈਂ ਕਿਸੇ ਬੰਦੇ ਕੋਲ ਮਾਫੀ ਨਹੀਂ ਮੰਗਣੀ, ਮੈਂ ਸੰਗਤ ਬਖਸ਼ਣ ਜੋਗ ਆ, ਮੈਂ ਮਾਫੀ ਮੰਗ ਲਾਂਗਾ। ਪਰ ਉਹ ਜਿਹੜਾ ਲਹਿਜ਼ਾ ਨਾ, ਉਹ ਤਾਂ ਛੱਡਣਾ ਚਾਹੁੰਦਾ ਹੀ ਨਹੀਂ ਸੀ, ਕਿਉਂਕਿ ਜਿਨ੍ਹਾਂ ਦੀ ਇਹ ਨਕਲ ਕਰਦਾ ਉਹਨਾਂ ਦੇ ਪੈਰਾਂ ਵਰਗਾ ਵੀ ਹੈ ਨਹੀਂ ਹੈ। ਜੇ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਜਿਹੜੇ ਖੜੇ ਸੀ ਵਿਚਾਰੇ ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ ਬੈਠੇ ਆ, ਠੀਕ ਤੇ ਨਹੀਂ? ਜੇ ਐਦਾਂ ਦੀ ਵਿਚਾਰਧਾਰਾ ਰਹੀ ਤੇ ਫਿਰ ਗਿਣਤੀ ਵੱਧ ਜਾਣੀ ਹੈ।
ਅਖਬਾਰਾਂ ਦੀ ਸੁਰਖੀਆਂ ਦੇ ਵਿੱਚ ਤੇ ਮੀਡੀਆ ਦੀ ਹੈਡਲਾਈਨ ਦੇ ਵਿੱਚ ਹੈ ਹਲਕਾ ਖਡੂਰ ਸਾਹਿਬ, ਗੁਰੂ ਸਾਹਿਬਾਨਾਂ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਇਸ ਵੇਲੇ ਸਿਆਸਤ ਗਰਮਾਈ ਹੋਈ ਹੈ, ਮਾਮਲਾ ਪੰਥਕ ਹੁੰਦਾ ਜਾ ਰਿਹਾ ਹੈ, ਰਾਜਨੀਤੀ ਤੋਂ ਹਟ ਕੇ ਉਸ ਇਲਾਕੇ ਦੀ ਜਿਹੜੀ ਆਬੋ ਹਵਾ ਉਹ ਬਦਲ ਚੁੱਕੀ ਹੈ ਔਰ ਆਬੋ ਹਵਾ ਦੇ ਵਿੱਚ ਖਾਲਸਾਈ ਜਾਹੋ ਜਲਾਲ ਦੀ ਝਲਕ ਜਿਹੜੀ ਹੈ ਉਹ ਸਾਫ਼ ਦੇਖਣ ਨੂੰ ਮਿਲ ਰਹੀ ਹੈ। ਡਿਬਰੂਗੜ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਹਲਕਾ ਖਡੂਰ ਸਾਹਿਬ ਦੇ ਲਈ ਲੋਕ ਸਭਾ ਸੀਟ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕੀਤਾ ਸੀ, ਸੋ ਉਹਨਾਂ ਦੇ ਉਤਰਨ ਤੋਂ ਬਾਅਦ ਇੱਥੋਂ ਦਾ ਮਾਹੌਲ ਕਾਫੀ ਗਰਮਾਇਆ ਔਰ ਇਹ ਮਾਮਲਾ ਹੁਣ ਹੋਰ ਹੀ ਰੰਗਤ ਲੈਂਦਾ ਜਾ ਰਿਹਾ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਹੋ ਰਿਹਾ ਤੇ ਨਾਲ ਵਿਰੋਧੀ ਸੁਰਾਂ ਵੀ ਕਾਫੀ ਉੱਠ ਰਹੀਆਂ ਨੇ। ਸਾਡੇ ਨਾਲ ਨੇ ਭਾਈ ਦਵਿੰਦਰ ਸਿੰਘ ਜੀ, ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣਾ ਤੋਂ, ਜਿਨ੍ਹਾਂ ਨੇ ਇੱਕ ਵਾਰ ਐਸਾ ਵਿਰੋਧ ਕੀਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮੁਆਫੀ ਵੀ ਮੰਗਣੀ ਪੈ ਗਈ ਸੀ। ਸੋ ਸਾਡੇ ਨਾਲ ਨੇ ਭਾਈ ਦਵਿੰਦਰ ਸਿੰਘ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਮਲਾ ਕੀ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮੁਆਫੀ ਮੰਗਣੀ ਪੈ ਗਈ ਸੀ?
ਭਾਈ ਅੰਮ੍ਰਿਤਪਾਲ ਸਿੰਘ ਜੀ ਨਵੇਂ-ਨਵੇਂ ਵਿਦਵਾਨ ਬਣੇ ਸੀ ਤੇ ਇਹ ਕਰਤਾਰ ਸਿੰਘ ਸਰਾਭਾ ਦੇ ਪਿੰਡ ਗਏ ਸੀ। ਉੱਥੇ ਕਿਸਾਨੀ ਮੋਰਚੇ ਦਾ ਕੋਈ ਧਰਨਾ ਲੱਗਿਆ ਹੋਇਆ ਸੀ ਤੇ ਉੱਥੇ ਇਹਨਾਂ ਨੇ ਇਤਿਹਾਸ ਨੂੰ ਮਿਥਿਹਾਸ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਗੁਰੂ ਸਾਹਿਬ ਨੇ ਜਿਹੜੀ ਛਾਤੀ 'ਚ ਗੋਲੀ ਆ ਉਹ ਡੱਲੇ ਦੇ ਪਰਖੀ ਸੀ। ਜੱਗ ਜ਼ਾਹਰ ਆ, ਇਤਿਹਾਸ ਗਵਾਹ ਵਾ ਕਿ ਗੁਰੂ ਸਾਹਿਬ ਨੇ ਜਦੋਂ ਨਿਸ਼ਾਨੇ ਦੇ ਪਰਖ ਕੀਤੀ ਤੇ ਬਾਬਾ ਵੀਰ ਸਿੰਘ, ਬਾਬਾ ਤੀਰ ਸਿੰਘ, ਰੰਗਰੇਟੇ ਸਿੱਖ ਦੌੜੇ ਦੌੜੇ ਆਏ ਸੀ ਤੇ ਇਹ ਸਾਰੀ ਦੁਨੀਆ ਜਾਣਦੀ ਆ। ਤੇ ਇਹ ਮੇਰੇ ਵੀਰ ਨੂੰ ਪਤਾ ਹੀ ਨਹੀਂ ਇਤਿਹਾਸ ਦਾ। ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਚੀਜ਼ ਸਾਡੇ ਤੱਕ ਵੀਡੀਓ ਕਲਿੱਪ ਦਾ ਪਹੁੰਚਿਆ ਤੇ ਅਸੀਂ ਕਿਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਮੈਂ ਉਦੋਂ ਵਿਚਰ ਰਿਹਾ ਸੀ ਤੇ ਮੈਨੂੰ ਦੱਸਿਆ ਤੇ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਤੇ ਇਹ ਗਲਤੀ ਮੰਨਣ ਤੋਂ ਬਜਾਏ ਇਹ ਅੱਗੋਂ ਬਹਿਸਦਾ ਸੀ। ਅੱਜ ਡਿਬਰੂਗੜ੍ਹ ਦੇ ਨਾਲ ਇਹਦਾ ਮੁੰਡਾ, ਇਹਦੇ ਨਾਲ ਇੱਕ ਬਸੰਤ ਬਸੰਤਾ, ਉਹਦੇ ਨਾਲ ਮੇਰੀ ਗੱਲ ਹੋਈ ਤੇ ਅੱਗੋਂ ਧਮਕੀਆਂ ਦਿੰਦੇ ਅਸੀਂ ਮਾਫੀ ਨਹੀਂ ਮੰਗਣੇ। ਮੈਂ ਕਹਿੰਦਾ ਵੀ ਤੁਹਾਡੇ ਕੋਲ ਬੰਦਾ ਕੌਣ ਮਾਫੀ ਮੰਗਾਉਂਦਾ, ਸੰਗਤ ਕੋਲ ਮਾਫੀ ਮੰਗੋ ਤੁਸੀਂ। ਜੇ ਉਸ ਵੇਲੇ ਉੱਥੇ ਸੰਗਤ ਬੈਠੀ ਸੀ, ਕਿਸੇ ਨੂੰ ਨਹੀਂ ਪਤਾ ਜਾਂ ਕਿਸੇ ਨੇ ਗੱਲ ਨਹੀਂ ਤੇਰੀ ਸੁਣੀ ਚੱਜ ਨਾਲ ਗੌਰ ਨਾਲ, ਅਸੀਂ ਤਾਂ ਤੇਰੀ ਸੁਣ ਰਹੇ ਨਾ ਭਰਾਵਾ। ਇਤਿਹਾਸ ਨੂੰ ਮਿਥਿਹਾਸ ਨਹੀਂ ਕਰਨ ਦੇਣਾ। ਅੰਮ੍ਰਿਤਪਾਲ ਸਿੰਘ, ਗੱਲ ਯਾਦ ਰੱਖੀ, ਉਦੋਂ ਵੀ ਗੱਲ ਕਹੀ ਸੀ ਤੇ ਇਹਨੇ ਵਡਾਲਾ ਗ੍ਰੰਥੀਆਂ ਤੁਹਾਡੇ ਇੱਥੇ ਆਣ ਕੇ ਸੰਗਤ ਕੋਲੋਂ ਮਾਫੀ ਮੰਗੀ ਸੀ ਬੜੇ ਟੁੱਟੇ ਜਿਹੇ ਲਹਿਜੇ ਦੇ ਵਿੱਚ, ਮੈਂ ਕਿਸੇ ਬੰਦੇ ਕੋਲ ਮਾਫੀ ਨਹੀਂ ਮੰਗਣੀ, ਮੈਂ ਸੰਗਤ ਬਖਸ਼ਣ ਯੋਗ ਆ, ਮੈਂ ਮਾਫੀ ਮੰਗ ਲਾਂਗਾ। ਹਾਲਾਂਕਿ ਇਹ ਪਿਆਰ ਨਾਲ ਵੀ ਗੱਲ ਕਹਿ ਸਕਦਾ ਸੀ ਕਿ ਜਾਣੇ ਅਣਜਾਣੇ ਮੇਰੇ ਕੋਲੋਂ ਸਟੇਜ ਤੇ ਗਲਤੀ ਹੋ ਗਈ ਆ, ਸਾਧ ਸੰਗਤ ਬਖਸ਼ਣ ਯੋਗ ਆ ਤੇ ਮੈਂ ਆਪਣੀ ਗਲਤੀ ਜਿਹੜੀ ਆਪਣੀ ਝੋਲੀ ਪਾਉਣਾ ਵਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਉਹ ਜਿਹੜਾ ਲਹਿਜ਼ਾ ਨਾ ਉਹ ਤਾਂ ਛੱਡਣਾ ਚਾਹੁੰਦਾ ਹੀ ਨਹੀਂ ਸੀ, ਕਿਉਂਕਿ ਜਿਨ੍ਹਾਂ ਦੀ ਇਹ ਨਕਲ ਕਰਦਾ ਉਹਨਾਂ ਦੇ ਪੈਰਾਂ ਵਰਗਾ ਵੀ ਹੈ ਨਹੀਂ ਇਹ।
ਇੱਥੇ ਭਾਈ ਸਾਹਿਬ, ਤੁਸੀਂ ਭਾਈ ਅੰਮ੍ਰਿਤਪਾਲ ਹੁਣਾਂ ਨੂੰ ਦੇਖਿਆ ਕਿ ਅੱਛੇ ਪ੍ਰਚਾਰਕ ਵੀ ਨੇ ਤੇ ਪ੍ਰਚਾਰਕ ਹੋਣ ਦੇ ਨਾਤੇ ਦੇਖਿਆ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਨੂੰ ਚੋਣ ਨਿਸ਼ਾਨ ਮਾਈਕ ਜਿਹੜਾ ਉਹੀ ਮਿਲਿਆ ਹੈ। ਹੁਣ ਉਹ ਮਾਈਕ ਦੇ ਉੱਤੇ ਗਰਜਣਗੇ ਜਾਂ ਨਹੀਂ ਗਰਜਣਗੇ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਉਹਨਾਂ ਦਾ ਚੋਣ ਨਿਸ਼ਾਨ ਹੈ ਮਾਈਕ।
ਮਾਈਕ ਤੇ ਪਹਿਲਾਂ ਗੱਜਦਾ ਰਿਹਾ ਸੀ, ਮੈਂ ਕਹਿੰਦਾ ਤੂੰ ਵਧਾਈ ਦਾ ਪਾਤਰ ਹੈ ਕਿ ਇਹਦਾ ਜਿਹੜਾ ਮਨਪਸੰਦੀ ਚੋਣ ਨਿਸ਼ਾਨ ਮਿਲ ਗਿਆ ਇਹਨੂੰ।
ਭਾਈ ਸਾਹਿਬ ਉਹਨਾਂ ਦੇ ਨਾਲ ਤੁਸੀਂ ਖੜੇ ਹੋ, ਉਹਨਾਂ ਦੇ ਵਿਚਾਰਾਂ ਨਾਲ ਖੜੇ ਹੋ, ਕਿਉਂਕਿ ਪੰਥ ਦੀ ਲੜਾਈ ਹੈਗੀ ਹੈ। ਬੀਬੀ ਖਾਲੜਾ ਜੀ ਦੇ ਨਾਲ ਪਹਿਲਾਂ ਉਹ ਹਲਕੇ ਦੇ ਲੋਕ ਨਹੀਂ ਸੀ ਖੜੇ, ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਉਹੀ ਵਿਚਾਰਧਾਰਾ ਹੈ, ਉਸੇ ਤਰ੍ਹਾਂ ਹੀ ਸਮਾਜ ਭਲਾਈ ਦੇ ਕੰਮਾਂ ਨੂੰ ਲੈ ਕੇ ਗੱਲ ਹੈਗੀ ਆ, ਪੰਥ ਦੇ ਲਈ ਗੱਲ ਕਰ ਰਹੇ ਨੇ। ਤੁਸੀਂ ਉਹਨਾਂ ਨਾਲ ਖੜ ਰਹੇ ਹੋ ਕਿ ਨਹੀਂ?
ਤੁਸੀਂ ਗਲਤ ਕਹਿ ਰਹੇ ਹੋ, ਆਪਣੇ ਆਪਣੇ ਸ਼ਬਦਾਂ ਨੂੰ ਥੋੜਾ ਗੰਭੀਰਤਾ ਨਾਲ ਲਓ। ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਖੜੇ, ਜੇ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਜਿਹੜੇ ਖੜੇ ਸੀ ਵਿਚਾਰੇ ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ ਬੈਠੇ ਆ, ਠੀਕ ਤੇ ਨਹੀਂ? ਜੇ ਐਦਾਂ ਦੀ ਵਿਚਾਰਧਾਰਾ ਰਹੀ ਤੇ ਫਿਰ ਗਿਣਤੀ ਵੱਧ ਜਾਣੀ ਹੈ।
ਜਿਹੜਾ ਇਹ ਵਿਚਾਰਧਾਰਾ ਲੈ ਕੇ ਗੱਲ ਕਹਿੰਦਾ ਸੀ ਕਿ ਮੈਂ ਤੇ ਵੀਰੇ ਜਿਨ੍ਹਾਂ ਦਾ ਸੰਵਿਧਾਨ ਹੈ ਉਹ ਸੰਵਿਧਾਨ ਸਾਂਭ ਲੈਣਾ, ਤੇ ਅੱਜ ਅੰਮ੍ਰਿਤਪਾਲ ਸਿਆਂ ਉਸੇ ਸੰਵਿਧਾਨ ਨੇ ਫਿਰ ਜਦੋਂ ਤੇਰੀ ਧੌਣ ਤੇ ਰੱਖਿਆ ਗੋਡਾ ਤੇ ਕਰ ਲਿਆ ਨਾ ਪੁੱਤ ਕੋਡਾ। ਤੇ ਜੇ ਤੇਰੀ ਉਹੀ ਵਿਚਾਰਧਾਰਾ ਰਹੀ ਤਾਂ ਫਿਰ ਤੇ ਤੂੰ ਮੇਰੇ ਵੀਰ ਮੇਰੇ ਵਰਗੇ ਚਾਰ ਸੱਜਣ ਹੋਰ ਨਾਲ ਲੈ ਕੇ ਜਾਏਗਾ। ਐਮਪੀ ਦੀ ਟਿਕਟ ਕੋਈ ਬਹੁਤੀ ਵੱਡੀ ਨਹੀਂ ਹੁੰਦੀ। ਨਾਲੇ ਵੱਡੀ ਗੱਲ ਇਹ ਆ, ਇਹਨਾਂ ਦੇ ਮਾਂ ਪਿਓ ਨੂੰ ਨਾ ਪਤਾ ਲੱਗ ਗਿਆ ਕਿ ਇਹ ਤਾਂ ਸੂਤਰ ਹੀ ਬੜਾ ਕੰਮ ਆ, ਲੋਕੀ ਫਾਰਚੂਨਰ ਗੱਡੀਆਂ ਵੀ ਗਿਫਟ ਕਰਦੇ ਆ, ਜਿਨ੍ਹਾਂ ਕੋਲ ਵਕੀਲ ਕਰਨ ਦੇ ਪੈਸੇ ਨਹੀਂ, ਗੱਡੀਆਂ ਕਿੱਥੋਂ ਆ ਗਈਆਂ। ਦੂਜੀ ਚੀਜ਼ ਇਹ ਆ ਕਿ ਉਹ ਇਹ ਤਾਂ ਗਲਾਂ ਦੇ ਵਿੱਚ ਹਾਰ ਪਾਉਂਦੇ ਆ, ਮਾਤਾ ਸ਼੍ਰੀ ਇਹਨਾਂ ਦੇ ਵੀ ਉਹੀ ਲਾਈਨ ਤੇ ਆ ਗਏ ਸੀ। ਮੈਂ ਡੀਸੀ ਨੂੰ ਨਾ ਵਾਰਨਿੰਗ ਦਿੰਨੀ ਆ, ਡੀਸੀ ਸਾਹਿਬ ਨੇ 15 ਦਿਨ ਉਹਨਾਂ ਨੂੰ ਜੇਲ੍ਹ 'ਚ ਰੱਖਿਆ। ਜੇ ਇਹੀ ਗੱਲ ਕਿਤੇ ਪਿਆਰ ਨਾਲ ਕਰਦੇ, ਭੁੱਖ ਹੜਤਾਲ ਦਾ ਡਰਾਮਾ ਕੀਤਾ, ਆਪੇ ਰਖਾ ਲਈ, ਆਪੇ ਹੀ ਚੱਕ ਲਈ। ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੇ ਇਹਨਾਂ ਦੀ ਲੰਗਰ ਤੱਕ ਵੀ ਇਹਨਾਂ ਨੂੰ ਪ੍ਰੋਵਾਈਡ ਕੀਤਾ, ਇਹਨਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ। ਕਿਹੜੀ ਸੰਗਤ ਦੀ ਗੱਲ ਕਰਦੇ ਆ? ਪਹਿਲਾਂ ਜਦੋਂ ਲੋੜ ਹੁੰਦੀ ਹੈ ਸੰਗਤ ਨੂੰ ਸੱਦ ਲੈਂਦੇ ਆ, ਫਿਰ ਇਹ ਕੰਮ ਫਿਰ ਉਹੀ ਹੋਣ ਡਿਆ।
ਦਵਿੰਦਰ ਜੀ, ਔਰ ਦਵਿੰਦਰ ਜੀ, ਦਵਿੰਦਰ ਸਿੰਘ ਜੀ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ।
ਸਿਰਫ ਨਾ ਨਾ
ਅਗਲੇ ਡਿਬਰੂਗੜ੍ਹ ਬੈਠੇ ਨੇ, ਤੁਸੀਂ ਕਿਸੇ ਦੀਆਂ ਗੱਡੀਆਂ ਕਿ ਕਿੰਨਾ ਕਰਕੇ ਬੈਠੇ ਆ?
ਆਪਣੀਆਂ ਕਰਤੂਤਾਂ ਕਰਕੇ ਬੈਠੇ ਆ, ਲੋਕਾਂ ਕਰਕੇ ਨਹੀਂ ਬੈਠੇ, ਆਪਣੀਆਂ ਬਿਆਨਬਾਜ਼ੀਆਂ ਕਰਕੇ ਬੈਠੇ ਆ, ਜਿਹੜੇ ਮੈਨੀਫੈਸਟੋ ਕਰਦੇ ਫਿਰਦੇ ਆ ਗੁਰੂ ਤੇ ਭਾਈ ਸਾਹਿਬ ਦੇ ਅਸੀਂ ਡਿਬਰੂਗੜ੍ਹ ਬੈਠੇ ਆ।
ਤੇ ਬਿਆਨਬਾਜ਼ੀਆਂ ਤੁਸੀਂ ਕਿਹੜੀਆਂ ਘੱਟ ਕਰਦੇ ਜੀ? ਤੁਹਾਡੀਆਂ ਬਿਆਨਬਾਜ਼ੀਆਂ ਵੀ ਇੰਨੀਆਂ ਗਰਮ ਹੁੰਦੀਆਂ ਨੇ, ਤੁਹਾਡਾ ਕੀ ਵਿਗੜ ਗਿਆ?
ਮੈਂ ਕਹਿੰਦਾ ਤੇ ਜੇ ਬੰਦ ਹੈ ਤੇ ਮੈਂ ਆਪਣੇ ਸਮਾਜ ਦੇ ਭਲਾਈ ਵਾਸਤੇ ਪੰਜਾਬ ਦੇ ਹੱਕ ਤੇ ਕਰਦਾ ਮੈਂ, ਜੇ ਸਾਡੀਆਂ ਤੇ ਸਾਨੂੰ ਡਿਬਰੂਗੜ੍ਹ ਬੰਦ ਕਰ ਦੇਣ, ਜੇ ਸਰਕਾਰ ਨੂੰ ਲੱਗਦਾ ਹੈ ਕਿ ਸਾਡੀ ਬਿਆਨਬਾਜ਼ੀ ਸਾਨੂੰ ਬੰਦ ਕਰ ਦੇਣ।
ਤੁਹਾਡੇ ਤੇ ਕਿਹੜੀ ਐਨਐਸਏ ਲੱਗੀ ਹੈ? ਕੀ ਕੀਤਾ ਉਹਨਾਂ? ਕੀ ਹੀ ਇਹੋ ਜਿਹਾ ਕਿਹੜਾ ਕਸੂਰ ਸੀ ਉਹਨਾਂ ਦਾ, ਦੱਸਿਓ ਸਹੀ।
ਮੈਂ ਕਹਿੰਦਾ ਭਾਈ ਸਾਹਿਬ ਜੀ, ਭੋਲੇ ਭਾਲੇ ਨੌਜਵਾਨਾਂ ਨੂੰ ਇਹ ਕਹਿਤਾ ਜੇ ਸਿਰਾਂ ਦੀ ਲੋੜ ਆ, ਜੇ 4-5 ਸਿਰ ਲੱਗ ਜਾਣਗੇ ਤੇ ਇੱਥੇ ਕਿਹੜੀ ਮੱਸਿਆ ਲੱਗਣ ਹਟ ਚੱਲੀ ਆ। ਹੁਣ ਜੇ ਤੁਸੀਂ 2 ਸਾਲ ਕੱਟ ਲੋਗੇ ਤੇ 4 ਸਾਲ ਕੱਟ ਲੋਗੇ ਤੇ ਮਗਰੋਂ ਮੱਸਿਆ ਲੱਗਣ ਥੋੜਾ ਟਲੀ ਆ, ਉਹ ਤਾਂ ਲੱਗ ਹੀ ਰਹੀ ਆ। ਸਿੱਖ ਉਹ ਜਿਹੜਾ ਅੰਦਰੋਂ ਬਾਹਰੋਂ ਇੱਕ ਹੁੰਦਾ, ਮਾਈਕ ਦੇ ਉੱਤੇ ਗੱਲਾਂ ਹੋਰ ਤੇ ਪਿੱਠ ਪਿੱਛੇ ਹੋਰ। ਜੇ ਦਵਿੰਦਰ ਸਿੰਘ, ਇਹੀ ਗੱਲ ਮੈਂ ਕਹਿੰਦਾ, ਜੇ ਦਵਿੰਦਰ ਸਿੰਘ ਯੁਰਤ ਨਾਲ ਬੋਲਦਾ ਨਾ ਤੇ ਮੈਂ ਕੱਲ ਵੀ ਵਿਰੋਧ ਕੀਤਾ ਸੀ ਇਹਦੀ ਵਿਚਾਰਧਾਰਾ ਦਾ, ਅੱਜ ਵੀ ਕਰਦਾ ਹਾਂ।
ਇਹੀ ਗੱਲ ਦਵਿੰਦਰ ਜੀ ਮੈਂ ਕਹਿ ਰਿਹਾ, ਵੇਖੋ ਤੁਹਾਡੀ ਗੱਲ ਦਵਿੰਦਰ ਜੀ।
ਇੱਕ ਠਹਿਰੋ, ਜੇਕਰ ਅੰਮ੍ਰਿਤਪਾਲ ਆਪਣੀ ਵਿਚਾਰਧਾਰਾ ਬਦਲ ਕੇ ਆਉਂਦਾ ਹੈ, ਸੰਵਿਧਾਨ ਨੂੰ ਮੰਨਦਾ, ਸੰਵਿਧਾਨ ਦੇ ਦਾਇਰੇ 'ਚ ਰਹਿੰਦਾ, ਪੰਜਾਬ ਪੰਜਾਬੀਅਤ ਦਾ ਭਲਾ ਚਾਹੁੰਦਾ, ਪੰਥਕ ਮਖੌਟਾ ਨਾ ਬਣੇ, ਪੰਥਕ ਬਣੇ, ਤਾਂ ਅਸੀਂ ਤੇਰੇ ਨਾਲ ਆ। ਇਹ ਤੈਨੂੰ ਸਾਡਾ ਦਿਲ ਜਿੱਤਣ ਵਾਸਤੇ ਪਹਿਲਾਂ ਕੁਝ ਕਰਕੇ ਵਿਖਾਉਣਾ ਪੈਣਾ, ਨਹੀਂ ਤੇ ਜਿਹੜੀ ਤੇਰੀ ਵਿਚਾਰਧਾਰਾ ਵਾ ਉਹ ਕੁਝ ਹੋਰ ਸੀ, ਵਿਖਾਵਾ ਤੇਰਾ ਹੋਰ ਸੀ। ਅਸੀਂ ਤੇਰੇ ਵਿਖਾਵੇ ਦਾ ਵਿਰੋਧ ਕਰਦਾ ਵਾਂ, ਤੇਰੀ ਵਿਚਾਰਧਾਰਾ ਦਾ ਨਹੀਂ।
ਦਵਿੰਦਰ ਸਿੰਘ ਜੀ, ਇੱਕ ਤੇ ਗੱਲ ਕਲੀਅਰ ਹੋ ਗਈ ਕਿ ਤੁਹਾਡੀਆਂ ਚੀਕਾਂ ਜਿਹੜੀਆਂ ਨਿਕਲਣੀਆਂ ਨੇ ਨਾ, ਚੀਕਾਂ ਨਾ ਦਵਿੰਦਰ ਸਿੰਘ, ਚੀਕਾਂ ਨਿਕਲਦੀਆਂ ਨੇ, ਮੈਂ ਦੱਸ ਰਿਹਾ, ਇਹ ਚੀਕਾਂ ਦੱਸ ਰਿਹਾ।
ਇਹ ਤੁਹਾਨੂੰ ਲੱਗਦਾ ਸਾਡੀਆਂ ਚੀਕਾਂ ਕਿ ਨਿਕਲਣੀਆਂ? ਚੀਕਾਂ ਤੇ ਇਹਨਾਂ ਦੇ ਨਿਕਲਣੀਆਂ, ਉਹ ਸਾਡੀਆਂ ਕਾਹਦੀਆਂ ਚੀਕਾਂ ਤੇ ਇਹਨਾਂ ਦੀਆਂ
ਤੁਹਾਡਾ ਫਾਰਚੂਨਰ ਮੂੰਹ ਭਰ ਗਿਆ ਤੁਹਾਡਾ ਫਾਰਚੂਨਰ ਸੁਣ ਕੇ, ਫਾਰਚੂਨਰ ਪੈਸੇ ਇਹ ਉਹ, ਤੇ ਤੁਸੀਂ ਚੱਲ ਜਾਓ ਡਿਬਰੂਗੜ੍ਹ, ਵੇਖੋ ਭਲਾ ਤੁਹਾਨੂੰ ਫਾਰਚੂਨਰ ਮਿਲਦੀ ਕਿ ਨਹੀਂ ਮਿਲਦੀ।
ਕਦ ਮੈਂ ਨਹੀਂ ਤੇ ਡਿਬਰੀ ਪਹਿਲੀ ਕਾਹਦੀ, ਇੱਕ ਮਿੰਟ ਠਹਿਰੋ, ਕਾਹਦੀ ਕੁਰਬਾਨੀ ਕਰਤੀ ਹੈ?
ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ, ਕੌਮ ਨਾਲ ਤੁਰਦੀ ਹੈ।
ਉਹ ਲੋਕਾਂ ਨੂੰ ਪੁੱਛੋ ਭਾਈ ਸਾਹਿਬ, 751 ਦੇ ਕੇਸ ਵਿੱਚ ਅੱਜ ਵੀ ਵਿਚਾਰੇ ਇੱਥੇ ਅੰਮ੍ਰਿਤਸਰ ਹੀ ਬੰਦ ਆ। ਚਲੋ ਚੱਕੋ ਮੈਕ, ਮੈਂ ਤੁਹਾਡੇ ਨਾਲ ਚੱਲਦਾ ਵਾਂ, ਉਹਨਾਂ ਨੂੰ ਕਢਾਵੇ। ਉਹ ਜਿਹੜਾ ਤਾਂ ਚਾਚਾ ਸਕਾ ਬੰਦ ਬੈਠਾ, ਉਹਦੇ ਪਰਿਵਾਰ ਨੂੰ ਲੈ ਕੇ ਤੇ ਇਹਦਾ ਮਾਂ ਪਿਓ ਨਾਲ ਤੁਰਦਾ ਨਹੀਂ। ਬਾਜੇ ਕਹਿੰਦਾ ਮਾਂ ਪਿਓ ਨਾਲ ਲੈ ਕੇ ਕਦੇ ਆਇਆ ਇੱਕ ਵਾਰੀ ਵੀ? ਆ ਬਾਕੀ ਜਿਹੜਾ ਵਾ ਉਹ ਕਲਸੀ ਆ, ਉਹਦੀ ਧੀ ਉਹਦੀ ਆ, ਉਹਨੂੰ ਨਾਲ ਲੈ ਕੇ ਆ ਜੇ। ਕਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਨਾਲ ਲੈ ਕੇ ਚੋਣ ਪ੍ਰਚਾਰ ਕਰ ਰਹੇ ਆ? ਸਿਰਫ ਇਹਨਾਂ ਨੂੰ। ਜੇ ਤੁਸੀਂ ਵੀ ਗੱਲ ਕੀਤੀ ਹੈ ਨਾ ਡਿਬਰੂਗੜ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ, ਤੇ ਬਾਕੀਆਂ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ? ਤੁਸੀਂ ਜਿਹਦਾ ਵਿਤਕਰਾ ਕਰਦੇ ਹੋ ਉਹਦਾ ਮਾਂ ਪਿਓ ਕਿਉਂ ਨਾ ਕਰੇ? ਹੈਂ? ਇਸ ਕਰਕੇ ਭਾਈ ਸਾਹਿਬ ਜੀ, ਆਉਣ ਵਾਲੇ ਤੁਹਾਨੂੰ ਭਵਿੱਖਬਾਣੀ ਕਰ ਦੇਣਾ, ਲਿਖਾ ਲਓ ਮੇਰੇ ਕੋਲੇ, ਇਹਨਾਂ ਨੂੰ ਪਤਾ ਲੱਗ ਗਿਆ ਸੂਤਰ ਕੰਮ ਸਾਡਾ ਹੋ ਗਿਆ। ਜਿਨ੍ਹਾਂ ਨੇ ਕਦੇ ਪਿੰਡ ਸਰਪੰਚੀ ਨਹੀਂ ਲੜੀ, ਉਹਨਾਂ ਨੂੰ ਐਮਪੀ ਦੀ ਟਿਕਟ ਮਿਲ ਗਈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਜਿੱਤ ਗਿਆ, ਚਲੋ ਮੈਂ ਅਰਦਾਸ ਕਰਦਾ ਵਾਂ ਕਿ ਇਹ ਭਰਾ ਸਾਡਾ ਜਿੱਤੇ।
ਹੂੰ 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 ਠੀਕ ਹੈ।
ਜੇਕਰ ਇਹ ਜਿੱਤ ਗਿਆ ਨਾ, ਆਉਣ ਵਾਲੇ ਸਮੇਂ 'ਚ ਇਹਦੀ ਮਾਤਾ ਵੀ ਖਲੋਵੇਗੀ ਵੱਖਰੀ, ਇਹਦਾ ਬਾਪੂ ਵੀ ਖਲੋਵੇਗਾ, ਹੁਣ ਤਾਂ ਇਹਦਾ ਚਾਚਾ ਵੀ ਹੁਣ ਗੱਲਾਂ ਗੁੱਲਾਂ ਸੁਣ ਕੇ ਭਾਵੇਂ ਉਹਨੂੰ ਨਾਲ ਲੈ ਆਉਣ, ਤੇ ਇਹਦੀ ਆਉਣ ਵਾਲੀ ਜਿਹੜੀ ਆਪਣੀ ਘਰ ਵਾਲੀ ਇਹਦੀ ਸਾਡੀ ਭੈਣ ਆ, ਉਹਨੂੰ ਵੀ ਖਿਲਾਰਨਗੇ।
ਹੂੰ
ਤੁਹਾਨੂੰ ਕੀ ਲੱਗਦਾ ਅੰਮ੍ਰਿਤਪਾਲ ਪੰਥਕ ਮੁੱਦਾ ਚੁੱਕੇ ਤੇ ਉਹ ਪੰਥਕ ਆ, ਬਾਕੀ ਕੋ ਪੰਜਾਬ ਦਾ ਹੋਰ ਪੰਥਕ ਗੱਲ ਕਰੇ ਤੇ ਉਹ ਨਹੀਂ ਆ? ਤੁਸੀਂ ਗੱਲ ਮੀਡੀਆ ਤੇ ਗੱਲ ਕਿੰਨੇ ਚੁੱਕੇ ਨੇ ਮੁੱਦੇ ਗੱਲ ਕਰੋ, ਪਰ ਇੱਥੇ ਤੁਰਦੀ ਕਿੱਥੇ ਨਾਲ ਆ ਭਾਈ ਇਹਦੇ?
ਚੁੱਕੋ ਨਾ, ਤੁਹਾਨੂੰ ਮਨਾ ਕਿਹਨੇ ਕੀਤਾ? ਦੱਸੋ ਨਾ, ਤੁਹਾਡੇ ਮਗਰ ਕਿਉਂ ਨਹੀਂ ਤੁਰਦੇ ਬੰਦੇ? ਅੰਮ੍ਰਿਤਪਾਲ ਦੇ ਮਗਰ ਕਿਉਂ ਸੀ ਨਾ?
ਮੈਂ ਉਹਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈਗਾ।
ਫਿਰ ਉਹਦੇ ਮਗਰ ਇੰਨੀ ਦੁਨੀਆ ਕਿੱਦਾਂ ਜੁੜ ਗਈ?
ਅੱਛਾ, ਇੱਕ ਮਿੰਟ ਹੋਰ, ਚਲੋ ਚਲੋ ਆਪਾਂ ਐਸੇ ਗੱਲ ਤੇ ਆ ਜਾਂਦੇ ਆ।
ਉਹਨੇ ਕਿਸੇ ਪੇੜ ਲਿਆਂਦੇ ਸੀ? ਉਹਦੇ ਨਾਲ ਤੁਰ ਪਏ ਸੀ ਬੰਦੇ।
ਮੈਂ ਕਹਿੰਦਾ ਐਸੇ ਗੱਲ ਤੇ ਆ ਜਾਂਦੇ ਆ।
ਹਾਂ।
ਅੰਮ੍ਰਿਤਪਾਲ ਦੇ ਨਾਲ ਅੱਜ ਤੁਰਨ ਵਾਲੇ, ਅੱਜ ਮੈਂ ਕਿਤੇ ਅੱਗੇ ਸਾਗੇ ਸੰਗ ਸੋਗਣ, ਜਿੱਦਣ ਅੰਮ੍ਰਿਤਪਾਲ ਗੱਡੀ ਲੈ ਕੇ ਭੱਜਾ ਸੀ ਉਦਣ ਕਿੱਥੇ ਸੀ ਇਹ? ਉਦਣ ਇਕੱਠ ਵਿਖਾਉਂਦੇ ਤੇ ਅੰਮ੍ਰਿਤਪਾਲ ਹੋ ਸਕਦਾ ਡਿਬਰੂਗੜ੍ਹ ਜਾਂਦਾ ਨਾ। ਫਿਰ ਜਿਨ੍ਹਾਂ ਨੇ ਡਿਬਰੂਗੜ੍ਹ 'ਚ ਜੇਲ੍ਹ 'ਚ ਬੰਦ ਕੀਤਾ ਭਗਵੰਤ ਮਾਨ, ਉਹਨੂੰ ਕਿਤੇ ਘੇਰਿਆ ਇਹਨਾਂ ਨੇ?
ਹੂੰ ਹੂੰ
ਦੱਸੋ ਕਿ ਨਾ ਕਿ ਕਿਹੜੇ ਖਡੂਰ ਸਾਹਿਬ ਜਿੱਥੇ ਚੋਣ ਲੜਨ ਦੇ ਆ, ਜ਼ਿਆਦਾ ਪਰਿਵਾਰ ਵਾਲਾ ਕਿੰਨਾ ਕੁ ਸਿਰਫ ਸੜਕਾਂ ਤੱਕ ਹੀ ਸੀਮਤ ਰਹੇ ਨੇ, ਅੱਗੇ ਤੱਕ ਤਾਂ ਨਹੀਂ ਘੇਰਨ ਬੰਨ ਕਿਤੇ ਭਗਵੰਤ ਮਾਨ ਦਾ ਕਾਫਲਾ ਘੇਰਨ।
ਹੂੰ
ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਝੰਡਾ ਲੈ ਕੇ ਜਾਂਦੇ, ਮੈਂ ਤਾਂ ਨਾ ਘੇਰਨ ਉਹਨੂੰ ਪਤਾ ਲੱਗੇ ਫਿਰ ਉਹਨੂੰ ਵੀ ਨਾ ਵੀ ਤੂੰ ਸਾਡਾ ਮੁੰਡਾ ਬੰਦ ਕੀਤਾ ਭਾਈ, ਕੱਢ ਬਾਹਰ, ਅਸੀਂ ਤਾਂ ਵੇਖੀਏ ਤੈਨੂੰ। ਇਹ ਅੱਜ ਇਹ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਸੀ, ਇਹ ਉਹੀ ਇਹਦੇ ਪ੍ਰਸ਼ੰਸਕ ਹੈ ਜਿਹੜੇ ਹਜ਼ਾਰਾਂ ਨਕਲੀ ਆਈਡੀ ਬਣਾ ਕੇ ਧੀਆਂ ਭੈਣਾਂ ਦੀਆਂ ਗਾਲਾਂ ਲੋਕਾਂ ਨੂੰ ਵੀ ਕੱਢਦੇ ਆ, ਮੈਨੂੰ ਵੀ ਕੱਢਦੇ।
ਦਵਿੰਦਰ ਸਿੰਘ ਹੂੰ
ਖੰਡੇ ਦੀ ਮਾਂ, ਖੰਡੇ ਦੀ ਮਾਤਾ, ਉਹ ਸ਼ਰੇਆਮ ਮੀਡੀਆ, ਤੁਸੀਂ ਵੀ ਵੀਡੀਓ ਵੇਖੀ ਹੋਣੀਆਂ ਵਾ। ਹੁਣ ਗਾਲਾਂ ਉਹਨੂੰ ਵੀ ਕੱਢਣ, ਉਹਨੂੰ ਵੀ ਕਹਿ ਦੇਣ ਵੀ ਇਹ ਤਾਂ ਆਰਐਸਐਸ ਦੀ ਆ ਜੀ, ਉਹ ਆਰਐਸਐਸ ਕੋ ਪੈਸੇ ਚੱਕ ਗਈ ਹੋਣੀ ਚੱਕ। ਜਿਹੜਾ ਸੱਚ ਦੀ ਗੱਲ ਕਰੇ ਯਾਰ ਬੰਦਾ, ਉਹ ਆਰਐਸਐਸ ਦਾ। ਮੈਂ ਕਹਿੰਦਾ ਪੰਜਾਬ ਪੰਜਾਬੀ ਦਾ ਅਸੀਂ ਵੀ ਭਲਾ ਚਾਹੁੰਦੇ ਆ, ਲੇਕਿਨ ਅਸੀਂ ਕਹਿੰਦੇ ਵੀ ਇੱਕ ਮੰਚ ਤੇ ਇਕੱਠੇ ਹੋਈਏ। ਤੁਸੀਂ ਕੁਝ ਇੱਕ ਖਾਸ ਕਮਿਊਨਿਟੀ ਜਿਹੜੀ ਉਹੀ ਹੈ ਬਸ, ਜਿਹੜੀ ਇਹਨਾਂ ਵਾਸਤੇ ਹੈਗੀ ਆ, ਉਹਨਾਂ ਦਾ ਜਿਹੜਾ ਬੰਦਾ ਉਹੀ ਚੱਕਦੀ ਆ, ਆਮ ਘਰਾਂ ਦੇ ਬੱਚਿਆਂ ਨੂੰ ਤੇ ਸਮਝਦੇ ਕੁਝ ਨਹੀਂ ਆ ਯਾਰ।
ਦਵਿੰਦਰ ਸਿੰਘ ਜੀ, ਅੰਮ੍ਰਿਤਪਾਲ ਦੇ ਖਿਲਾਫ ਕਿਉਂ ਜੀ?
ਕੀ
ਅੰਮ੍ਰਿਤਪਾਲ ਦੇ ਖਿਲਾਫ ਕਿਉਂ ਜੀ? ਜੀ ਅੰਮ੍ਰਿਤਪਾਲ ਦੇ ਖਿਲਾਫ ਹੋ ਤਾਂ ਸਿੱਧਾ ਸਿੱਧਾ ਕਿਹਦੀ ਸਪੋਰਟ ਕਰ ਰਹੇ ਹੋ?
ਅੰਮ੍ਰਿਤਪਾਲ ਦੀ ਵਿਚਾਰਧਾਰਾ
ਵਿਰਸਾ ਸਿੰਘ ਵਲਟੋਹੇ ਦੀ, ਜੀਰੇ ਦੀ ਸਪੋਰਟ ਕਰ ਰਹੇ ਹੋ ਕਿ ਜਾਂ ਫਿਰ ਆਮ ਆਦਮੀ ਪਾਰਟੀ?
ਤੁਹਾਨੂੰ ਕਿਹਦੀ ਲੱਗਦਾ?
ਮੈਨੂੰ ਤੇ ਇਹੀ ਲੱਗਣ ਡਿਆ ਤੁਸੀਂ ਸਿਰਫ ਅੰਮ੍ਰਿਤਪਾਲ ਦੇ ਖਿਲਾਫ ਹੀ ਚੱਲ ਰਹੇ ਹੋ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਅੰਮ੍ਰਿਤਪਾਲ ਨਾਲ ਮੇਰਾ ਕੋਈ ਨਿੱਜੀ ਰੌਲਾ ਦੱਸੋ, ਮੈਂ ਤਾਂ ਜ਼ਮੀਨ ਵਡਾਉਣੀ ਆ। ਮੇਰਾ ਤੇ ਵਿਚਾਰਧਾਰਾ ਕਿ ਜੇ ਸੱਜਣਾ ਹੁਣ ਆਣ ਕੇ ਵੀ ਤੂੰ ਨਾ ਸੁਧਰਿਆ, ਹਰਕਤਾਂ ਤੇਰੀਆਂ ਵੇਖੋ ਨਾ।
ਹੂੰ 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 ਹੂੰ
ਇੱਕ ਚੀਜ਼ ਆ, ਜਿਸ ਬੰਦੇ ਕੋਲ ਤਾਕਤ ਅਜੇ ਕੁਝ ਨਹੀਂ ਸੀ ਉਹ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ, ਜੇਕਰ ਉਹਦੇ ਕੋਲ ਕੋਈ ਸੱਤਾ ਦੀ ਤਾਕਤ ਆ ਗਈ, ਮੈਂ ਤਾਂ ਕਹਿੰਦਾ ਇਹਨੇ ਦੇ ਬੰਦੇ ਨੂੰ ਬੰਦਾ ਹੋਰ ਨਹੀਂ ਸਮਝਣਾ।
ਵਿਰਸਾ ਸਿੰਘ ਵਲਟੋਹੇ ਦੇ ਬਾਰੇ ਕੀ ਵਿਚਾਰ?
ਇਹ ਉਹ ਤੁਸੀਂ ਉਹਨੂੰ ਪੁੱਛੋ, ਬੁਲਾ ਲਓ ਉਹਨੂੰ ਕਿਦਨ।
ਨਹੀਂ ਕਿਉਂ, ਉਹ ਵੀ ਕੈਂਡੀਡੇਟ ਨੇ, ਉੱਥੇ ਖੜੇ ਨੇ। ਜੇਕਰ ਅਸੀਂ ਤਾਂ ਖਡੂਰ ਸਾਹਿਬ ਦੀ ਗੱਲ ਕਰ ਰਹੇ ਹਾਂ, ਕੀ ਜਾਣਕਾਰੀ ਰੱਖਦੇ ਹੋ?
ਮੈਂ ਉਹਦੀ ਮੈਂ ਦਾਈ ਥੋੜਾ ਉਹਦੀ, ਮੈਂ ਉਹਦੀ ਦਾਈ ਥੋੜਾ। ਇਹ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਪੁੱਛੋ, ਤੁਹਾਨੂੰ ਜਵਾਬ ਟਿਕਾ ਕੇ ਦੇਗਾ। ਮੈਨੂੰ ਕਿਉਂ ਪੁੱਛਣ ਲੋੜ ਆ?
ਤੇ ਤੁਸੀਂ ਨਹੀਂ ਦੋਗੇ, ਇਹਦਾ ਮਤਲਬ ਚਾਲੂ ਜੇ ਵਿਰਸਾ ਸਿੰਘ ਵਲਟੋਹੇ ਕੋਲੋਂ ਡਰਦੇ ਹੋ ਤੁਸੀਂ ਕਿ ਤੁਹਾਡੇ ਕੋਲ ਉਹਦੇ ਵਾਰੀ ਤਾਂ ਜ਼ਬਾਨ ਤੋਂ ਤੁਹਾਡੇ ਕੋਲ ਕੋਈ ਲਫ਼ਜ਼ ਨਹੀਂ ਨਿਕਲਦਾ ਪਿਆ।
ਕਿਉਂ ਮੈਂ ਕਦੋਂ ਚੱਲੂੰਗਾ ਤੋਂ? ਮੈਂ ਕਿਉਂ ਡਰਦਾ ਤੇ ਮੈਂ ਕਾਹਤੋਂ ਆ? ਤੁਸੀਂ ਮੈਂ ਕਾਹਦੇ ਇਹ ਇਸ ਭਾਜੀ ਇਸ ਕਰਕੇ ਕਿ ਕਮ ਸੇ ਕਮ ਨਾ ਉਹ ਬੜਾ ਕਲੀਅਰ ਕੱਟ ਆਪਣੇ ਆਪ ਨੂੰ ਦੱਸ ਰਿਹਾ ਵਾ। ਠੀਕ ਹੈ, ਉਹਦੀ ਆਪਣੀ ਦੇਣ ਹੋ ਸਕਦੀ ਹੈ, ਅੰਮ੍ਰਿਤਪਾਲ ਦੀ ਆਪਣੀ ਪੰਥਕ ਨੂੰ ਦੇਣ ਆ। ਕੁਝ ਉਹਦੇ ਵੀ ਚਾਹਣ ਵਾਲੇ ਨੇ, ਕੁਝ ਉਹਦੇ ਵੀ ਚਾਹਣ ਵਾਲੇ ਆ, ਦੋਵੇਂ ਬਰਾਬਰ ਦੇ ਵਿੱਚ ਤਾਂ ਦੁਨੀਆ ਨੇ ਨਿਤਾਰਾ ਕਰ ਜਾਣਾ।
ਹੂੰ ਕੁਲਬੀਰ ਜੀਰਾ, ਕਾਂਗਰਸ ਪਾਰਟੀ।
ਵੇਖੋ, ਦੋ ਚੀਜ਼ਾਂ ਵਾ। ਜੇਕਰ ਪੰਜਾਬ ਪੰਜਾਬੀਅਤ ਦਾ ਭਲਾ ਸਿਰਫ ਸਟੇਜਾਂ ਦੇ ਉੱਪਰ ਬੜ੍ਹਕਾਂ ਮਾਰਨ ਨਾਲ, ਲੋਕਾਂ ਦੀ ਨੌਜਵਾਨੀ ਨੂੰ ਅਗਰੈਸਿਵ ਕਰਕੇ ਅੱਗੇ ਲੈ ਕੇ ਆਪ ਰਾਤ ਨੂੰ ਫੇਰ ਦਹੀਂ ਭੱਲੇ ਖਾਣੇ ਨੇ, ਤਾਂ ਫਿਰ ਮੈਂ amritpal ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ, ਕਿਉਂਕਿ ਜੇ amritpal ਦੀ ਹੁਣ ਵਿਚਾਰਧਾਰਾ ਸਪਸ਼ਟ ਹੋਵੇ ਤਾਂ ਬਾਕੀ ਜਿਹੜੇ ਨਾਲ ਬੈਠੇ ਉਹਨਾਂ ਦਾ ਕਸੂਰ ਕੀ ਹੈ?
ਮੈਂ ਹਲਕਾ ਖਡੂਰ ਸਾਹਿਬ ਦਾ, ਹਲਕਾ ਖਡੂਰ ਸਾਹਿਬ ਦਾ ਹੀ ਤਾਂ ਜ਼ਿਕਰ ਕਰ ਰਹੇ ਹਾਂ। ਮੈਂ ਕਹਿ ਰਿਹਾ ਉੱਥੇ ਹੋਰ ਕੈਂਡੀਡੇਟ ਵੀ ਨੇ, ਬੀਜੇਪੀ ਦੇ ਵੀ ਨੇ, ਅਕਾਲੀ ਦਲ ਦੇ ਵੀ ਨੇ, ਉੱਥੇ ਕਾਂਗਰਸ ਦੇ ਵੀ ਨੇ, ਉੱਥੇ ਆਪ ਦੇ ਵੀ ਨੇ, ਇਹ ਤਾਂ ਆਜ਼ਾਦ ਹੈ। ਮੈਨੂੰ ਬਾਕੀਆਂ ਬਾਰੇ ਵੀ ਕੋਈ ਦੱਸ ਦਿਓ, ਤੁਸੀਂ ਇੱਕੋ ਨੂੰ ਟੀਕਾ ਲਾਈ ਜਾਂਦੇ ਹੋ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਇੱਕ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਅੰਮ੍ਰਿਤਪਾਲ ਸਿਆਂ, ਜਿਸ ਸੰਵਿਧਾਨ ਨੂੰ ਤੂੰ ਮਾੜਾ ਕਹਿੰਦਾ ਸੀ, ਅੱਜ ਉਸੇ ਸੰਵਿਧਾਨ ਨੇ ਤੇਰੇ ਨਾਲ ਵੇਖ ਲਾ ਕੋਈ ਵਿਤਕਰਾ ਨਹੀਂ ਕੀਤਾ। ਉਹਨੇ ਤੈਨੂੰ ਬਰਾਬਰ ਟਿਕਟ, ਜੇ ਤੂੰ ਚਾਹਵਾਨ ਸੀ ਤੇਰੀ, ਤਾਂ ਉਹਨਾਂ ਨੇ ਤੈਨੂੰ ਚੋਣ ਮੈਨੀਫੈਸਟੋ ਤੇ ਤੁਹਾਨੂੰ ਮਾਈਕ ਵੀ ਦਿੱਤਾ, ਨਹੀਂ ਤੇ ਕਾਗਜ਼ਾਤ ਕਰਾ ਸਕਦੇ ਸੀ।
ਦਵਿੰਦਰ ਜੀ, ਤੁਹਾਨੂੰ ਵੀ ਪਤਾ ਹੈ ਵੀ ਕਈ ਵਾਰੀ ਜ਼ਹਿਰ ਹੀ ਜ਼ਹਿਰ ਨੂੰ ਕੱਟਦਾ, ਲੋਹਾ ਲੋਹੇ ਨੂੰ ਕੱਟਦਾ।
ਅੱਛਾ,
ਠੀਕ ਹੈ, ਤੇ ਜੇ ਸੰਵਿਧਾਨ ਦੇ ਨਾਲ, ਸੰਵਿਧਾਨ ਨੂੰ ਵਰਤਣ ਦੇ ਨਾਲ ਉਹਨਾਂ ਦਾ ਆਪ ਹੀ ਤੇ ਕਹਿਣਾ, ਵੀਡੀਓ ਵਾਇਰਲ ਹੈ ਕਿ ਜੇਕਰ ਇਹਨੂੰ ਵਰਤਿਆਂ ਕੌਮ ਦਾ ਭਲਾ ਹੋ ਸਕਦਾ ਹੈ, ਸਾਡੇ ਕੋਈ ਯੋਧੇ ਬਾਹਰ ਆ ਸਕਦੇ, ਤੇ ਆਪਾਂ ਸੰਵਿਧਾਨ ਵਰਤੀਏ।
ਤੇ ਭਾਈ ਸਾਹਿਬ ਜੀ, ਇਹੀ ਗੱਲਾਂ ਤੁਹਾਨੂੰ ਪਹਿਲਾਂ ਦੱਸਦੇ ਵੀ ਹੁਣ ਪਹਿਲਾਂ ਹੀ ਆਪਾਂ ਸੰਵਿਧਾਨ ਦੇ ਖੇਤਰ 'ਚ ਰਹਿ ਕੇ ਫਿਰ ਉਹ ਚੀਜ਼ ਤੱਕ ਪਹੁੰਚੀਏ, ਕਿਉਂ ਉਹਦਾ ਵਿਰੋਧ ਕਰਨਾ? ਇਹ ਵੀ ਤਾਂ ਗੱਲ ਜਾਇਜ਼ ਹੈ ਕਿ ਨਹੀਂ?
ਠੀਕ ਹੈ।
ਜੇ ਤੁਹਾਨੂੰ ਪਤਾ ਵੀ ਇਹ ਚੀਜ਼ ਸਾਡੇ ਵਾਸਤੇ ਜ਼ਹਿਰ ਸਾਬਤ ਹੋ ਸਕਦੀ ਹੈ, ਹਨਾ, ਤੇ ਉਹਨੂੰ ਆਪਾਂ ਹਿਸਾਬ ਨਾਲ ਖਾਈਏ, ਤੇ ਫਿਰ ਤਾਂ ਬੰਦਾ ਉਹ ਤਾਂ ਹੈਕਚੁਅਲ ਹੁੰਦਾ ਵੀ ਹਾਂ ਯਾਰ ਆਦਰ ਬਣ ਗਈ।
ਲਾਲਜੀਤ ਭੁੱਲਰ ਬਾਰੇ ਕੁਝ ਕਹਿਣਾ ਚਾਹੋਗੇ?
ਅੱਜ ਕੀ ਚੀਜ਼?
ਲਾਲਜੀਤ ਭੁੱਲਰ, ਆਮ ਆਦਮੀ ਪਾਰਟੀ।
ਸੇਮ ਉਹੀ ਚੀਜ਼ ਆ ਕਿ ਲਾਲਜੀਤ ਭੁੱਲਰ ਉਹ ਆਪਣੇ ਹੱਕੋਂ ਕਰਨ ਡਿਆ, ਉਹਦੇ ਵੀ ਆਪਣੇ ਉਹਦਾ ਹਲਕਾ ਆਪਣਾ ਵਾ, ਮੰਤਰੀ ਹੈ, ਉਹਨਾਂ ਦੀ ਸਰਕਾਰ ਆ, ਉਹਦਾ ਆਪਣਾ ਦਬਦਬਾ ਵਾ, ਪਰ ਜਿਹੜੀ ਪੰਥਕ ਸੋਚ ਤੇ ਪਹਿਰਾ ਲੈ ਕੇ ਚੱਲ ਰਹੇ ਆ, ਉਹਨਾਂ ਨੇ ਇਸ ਜੀ amritpal ਨੂੰ ਚੁਣ ਲਿਆ। ਤਾਂ ਮੇਰੇ ਸਿਰਫ ਇਹ ਆ ਕਿ ਅੰਮ੍ਰਿਤਪਾਲ ਸਿਆਂ, ਤੂੰ ਜੇ ਚੁਣ ਲਿਆ ਭਾਈ ਤੇ ਲੋਕਾਂ ਨੇ ਤੇਰੇ ਤੇ ਵਿਸ਼ਵਾਸ ਕਰਨ ਲੱਗਿਆ। ਨਹੀਂ ਤੇ ਇੱਕ ਚੀਜ਼ ਆ, ਜਿਹੜੇ ਅੱਜ amritpal ਤੇ ਵਿਸ਼ਵਾਸ ਕਰਕੇ amritpal ਦਾ ਟਾਟੂ ਆਪਣੀਆਂ ਬਾਹਾਂ ਤੇ ਬਣਾ ਰਹੇ ਆ ਨਾ, ਜੇ ਇਹਦੀ ਅਸਲੀਅਤ ਫੇਰ ਦੁਨੀਆ ਸਾਹਮਣੇ ਇਦਾਂ ਦੀ ਆ ਗਈ ਨਾ, ਇਹੀ ਟਾਟੂ ਦੰਦੀਆਂ ਵੱਢਣਗੇ। ਇਹ ਮੇਰੇ ਕੋਲ ਲਿਖਾ ਲਓ ਤੁਸੀਂ।
ਜੇਕਰ ਤੁਹਾਨੂੰ ਖਡੂਰ ਸਾਹਿਬ ਜਾਣਾ ਪਵੇ, ਕਿਹਦੇ ਹੱਕ 'ਚ ਪ੍ਰਚਾਰ ਕਰੋਗੇ?
ਮੈਂ ਸੱਚ ਦੇ ਹੱਕ ਦੇ ਪ੍ਰਚਾਰ ਕਰਾਂਗਾ।
ਹਾਂ, ਕਿਹੜਾ ਸੱਚ, ਕੌਣ ਬੋਲ ਰਿਹਾ?
ਬਿਲਕੁਲ ਜਿਹੜਾ ਸੱਚ ਤੁਹਾਡੇ ਕੈਮਰੇ ਸਾਹਮਣੇ ਬੋਲਣ ਡਿਆ, ਇਹੀ ਗੱਲਾਂ, ਇਹ ਗੱਲ।
ਨਾ ਨਾ, ਕੌਣ ਹੈ, ਮਤਲਬ ਕਿਹਦੇ ਹੱਕ 'ਚ ਕਰੋਗੇ?
ਵੇਖੋ, ਦੋ ਚੀਜ਼ਾਂ, ਰਾਜਨੀਤੀ ਜਿਹੜਾ ਬੰਦਾ ਆ ਜਾਂਦਾ ਨਾ, ਵੇਖੋ ਨਾ ਰਾਜਨੀਤੀ, ਵੇਖੋ ਰਾਜਨੀਤੀ ਕਾਲਾ ਝੂਠ ਆ।
ਹਾਂ, ਸੱਚ ਕੀ ਹੈ, ਮੈਨੂੰ ਸੱਚ ਹੀ ਦੱਸ ਦਿਓ।
ਇਹਦੇ ਵਿੱਚ ਆਉਣ ਲੱਗਿਆ ਨਾ ਤੁਹਾਨੂੰ ਸੱਚ ਝੂਠ ਬਣਾ ਕੇ ਬੋਲਣਾ ਪੈਂਦਾ ਤੇ ਜਿਹੜਾ ਝੂਠ ਆ ਸੱਚ ਬਣਾ ਕੇ ਬੋਲਣਾ ਪੈਂਦਾ ਵਾ ਲੋਕਾਂ ਦੇ ਭਲੇ ਵਾਸਤੇ।
ਠੀਕ ਹੈ,
ਠੀਕ ਹੈ, ਇੱਥੇ ਤੇ ਜਿਹੜਾ ਨਿਆਣਾ ਨਹੀਂ ਵੀ ਚੰਗਾ ਲੱਗਦਾ ਨਾ, ਜਿਹੜੇ ਪਰਿਵਾਰ ਨੂੰ ਕਿਤੇ ਲੰਘਿਆ ਨੇ, ਉਹਦੇ ਨਿਆਣੇ ਵੀ ਚੱਕ ਕੇ ਨਾ, ਜਿਨ੍ਹਾਂ ਦੀ ਨਲੀ ਵਗਦੀ ਹੁੰਦੀ ਉਹਨਾਂ ਨੂੰ ਚੱਕ ਕੇ ਆਪਣੇ ਗੋਡੇ ਲਾਉਣਾ ਪੈਂਦਾ, ਹਨਾ।
ਠੀਕ ਹੈ।
ਇਹ ਸੱਚ ਆ ਕਿ ਨਹੀਂ, ਹਨਾ? ਹਾਲਾਂਕਿ ਅੰਦਰੋਂ ਉਹਨਾਂ ਦਾ ਨਹੀਂ ਚਿਹਰਾ ਹੁੰਦਾ। ਜੇ ਤੇ ਇਹ ਚੀਜ਼ਾਂ amritpal ਵਾਕਈ ਹੀ ਪੰਜਾਬ ਪੰਜਾਬੀ ਦਾ ਭਲਾ ਚਾਹੁੰਦਾ ਤਾਂ ਅੱਜ ਦੁਨੀਆ ਦੇ ਨਾਲ ਖੜੀ ਆ ਤੇ ਇਹਨੂੰ ਖਰਾ ਉਤਰਨਾ ਪੈਣਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਇਸ ਤੋਂ ਵੱਡੀ ਜ਼ਿੰਮੇਵਾਰੀ ਕੌਮ ਇੱਥੇ ਪਾ ਸਕੇ। ਪਰ ਜੇ ਆਣ ਕੇ ਫੇਰ ਆਣ ਕੇ ਬਸ ਚਾਰ ਕੁ ਛਿੱਲੜਾਂ ਕਰਕੇ ਹੀ ਜਾਂ ਝੂਠੀ ਸ਼ਾਨੋ ਸ਼ੌਕਤ ਕਰਕੇ ਹੀ ਬਿਆਨਬਾਜ਼ੀਆਂ ਪੁੱਠੀਆਂ ਹੀ ਦੇਣੀਆਂ ਵਾ, ਫਿਰ ਕੌਮ ਨੂੰ ਪਤਾ ਲੱਗ ਜਾਏਗਾ। ਇੱਕ ਵਾਰੀ ਵਿਸ਼ਵਾਸ ਕਰ ਲਏਗੀ, ਦੋ ਵਾਰੀ ਫੇਰ ਨਹੀਂ ਦੁਬਾਰਾ ਹੋਣਾ। ਇਹ ਗੱਲ ਯਾਦ ਰੱਖ ਲਿਓ।
ਭਾਈ ਦਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ,
ਸੋ ਤੁਸੀਂ ਆਪਣੇ ਕੀਮਤੀ ਵਿਚਾਰ ਭਾਈ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਨੂੰ ਲੈ ਕੇ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ, ਧੰਨਵਾਦ ਜੀ।
ਇਹ ਸਨ ਭਾਈ ਦਵਿੰਦਰ ਸਿੰਘ ਜੀ।
ਜਿੱਥੇ ਪਹਿਲਾਂ ਉਹਨਾਂ ਨੇ ਫੋਰਚੂਨਰ ਨੂੰ ਲੈ ਕੇ ਚੀਕ ਚੀਕ ਕੇ ਇਹ ਗੱਲ ਦੱਸੀ ਹੈ ਕਿ ਵੇਖੋ, ਇਸ ਮਾਮਲੇ 'ਚ ਇਸ ਪਰਿਵਾਰ ਨੂੰ ਕਿਹੋ ਕਿਹੋ ਜਿਹਾ ਫਾਇਦਾ ਹੋ ਰਿਹਾ, ਪਰ ਅਖੀਰ ਦੇ ਉੱਤੇ ਉਹਨਾਂ ਨੇ ਇਹ ਗੱਲ ਜ਼ਰੂਰ ਕਹਿਤੀ ਹੈ ਕਿ ਜੇਕਰ ਅੰਮ੍ਰਿਤਪਾਲ ਸਿੰਘ ਆਪਣੇ ਇਸ ਇਮਤਿਹਾਨ 'ਚੋਂ ਪਾਸ ਹੋ ਜਾਂਦੇ ਨੇ ਔਰ ਆਪਣੇ ਇਮਤਿਹਾਨ 'ਚੋਂ ਇਕੱਲੇ ਪਾਸ ਹੀ ਨਹੀਂ ਹੋ ਜਾਂਦੇ, ਵਧੀਆ ਕਾਰਗੁਜ਼ਾਰੀ ਕੁਝ ਕਰ ਵਿਖਾਉਂਦੇ ਨੇ, ਤੇ ਪੰਥ ਲਈ ਇੱਕ ਨਵੀਂ ਸੇਧ ਸਾਬਤ ਹੋ ਸਕਦੇ ਨੇ ਔਰ ਪੰਥ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆ ਵੀ ਸਕਦਾ ਹੈ। ਬਾਕੀ ਹੁਣ ਹਲਕਾ ਖਡੂਰ ਸਾਹਿਬ ਦੀ ਸੰਗਤ ਉਹ ਦੇਖੇਗੀ, ਦਰਸ਼ਕ ਦੇਖਣਗੇ, ਵੋਟਰ ਦੇਖਣਗੇ ਕਿ ਕਿਹੜੀ ਪਾਰਟੀ ਹੈ ਔਰ ਜਜ਼ਬਾਤਾਂ ਦੇ ਨਾਲ ਤੁਸੀਂ ਵੋਟ ਪਾਉਣੀ ਹੈ, ਸੋਚ ਸਮਝ ਕੇ ਪਾਉਣੀ ਹੈ, ਦੇਸ਼ ਦੇ ਲਈ ਪਾਉਣੀ ਹੈ ਕਿ ਕਿਸੇ ਵਿਅਕਤੀ ਦੇ ਲਈ ਪਾਉਣੀ ਹੈ, ਇਹ ਹੁਣ ਪਤਾ ਲੱਗੇਗਾ 1 ਜੂਨ। ਇਹਦੇ ਨਾਲ ਹੀ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.